chandigarh ਵਿਖੇ ਸ਼੍ਰੀ guru ravidass ji ਅਤੇ Bhagwan Valmiki ਮਹਾਰਾਜ ਜੀ ਦੇ ਮੰਦਿਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼੍ਰੀ guru ravidas tiger force ਦੇ ਪ੍ਰਧਾਨ jassi talhan ਨੇ ਕਰ ਦਿੱਤਾ ਵੱਡਾ ਐਲਾਨ। ਦੇਖੋ ਵੀਡੀਓ, ਕਰ ਦਿਓ ਸ਼ੇਅਰ।
ਸੋ ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਜੈ ਵਾਲਮੀਕੀ, ਜੈ ਭੀਮ। ਸੋ 30 ਜੂਨ ਨੂੰ ਜਿਹੜੀ ਵਿਸ਼ੇਸ਼ ਮੀਟਿੰਗ ਜਿਹੜੀ ਆ chandigarh ਵਿੱਚ ਵਿਕਾਸ ਨਗਰ ਮੌਲੀ ਦੇ ਵਿੱਚ ਰੱਖੀ ਗਈ ਹੈ, ਜੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਜਿਹੜਾ ਢਾਉਣ ਦੇ ਉਦੇਸ਼ ਜਿਹੜੇ ਜਾਰੀ ਕੀਤੇ ਹਨ ਅਤੇ ਭਗਵਾਨ ਵਾਲਮੀਕੀ ਮਹਾਰਾਜ ਦੇ ਮੰਦਿਰ ਵੀ ਜਿਹੜੇ ਢਾਉਣ ਦੇ ਉਦੇਸ਼ ਕੀਤੇ ਜਾਣ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਸਮੇਂ ਸਿਰ ਜਿਹੜਾ ਆ ਸਾਥੀ ਜਿਹੜੇ ਜ਼ਿਲ੍ਹਾ ਜਲੰਧਰ ਦੇ, ਜ਼ਿਲ੍ਹਾ ਹੁਸ਼ਿਆਰਪੁਰ ਦੇ, ਜ਼ਿਲ੍ਹਾ ਕਪੂਰਥਲੇ ਦੇ ਜਿਹੜੇ ਨਜ਼ਦੀਕ ਸਾਥੀ ਹਨ, ਜਿਨ੍ਹਾਂ ਕੋਲ ਤਾਂ ਸਾਧਨ ਹੈਗੇ ਆ, ਉਹ ਤਾਂ ਸਮੇਂ ਸਿਰ 9 ਵਜੇ ਚੱਕ ਕੇ ਫਗਵਾੜਾ ਪਹੁੰਚ ਜਾਣ ਅਤੇ ਜਿਨ੍ਹਾਂ ਸਾਥੀਆਂ ਕੋਲ ਇਹਨਾਂ ਹਲਕਿਆਂ ਦੇ ਵਿੱਚ ਜਿਹੜੇ ਆ ਜਾਣ ਨੂੰ ਸਾਧਨ ਨਹੀਂ ਹੈਗੇ, ਉਹਨਾਂ ਨੂੰ ਖਾਸ ਪ੍ਰਬੰਧ ਜਿਹੜਾ guru ravidas tiger force ਵੱਲੋਂ ਕੀਤਾ ਗਿਆ। ਉਹ ਸਾਰੇ ਸਾਥੀ ਜਿਹੜਾ ਸਮੇਂ ਸਿਰ ਚੱਕ ਕੇ ਫਗਵਾੜਾ ਵਿੱਚ ਪਹੁੰਚਣ ਅਤੇ ਜਿਹੜੇ ਹੋਰ ਜ਼ਿਲ੍ਹਿਆਂ ਦੇ ਸਾਥੀ ਆ, ਉਹ ਸਿੱਧਾ ਜਿਹੜਾ ਵੇਰਕਾ ਚੌਂਕ ਮੁਹਾਲੀ ਦੇ ਨਾਲ ਅਨਾਜ ਮੰਡੀ ਆ, ਉੱਥੇ ਪਾਣੀ ਦਾ ਵੀ ਪੀਣ ਦਾ ਪ੍ਰਬੰਧ ਕੀਤਾ, ਛਬੀਲ ਦਾ ਪ੍ਰਬੰਧ ਕੀਤਾ। ਉਹ ਜਿਹੜੇ ਸਾਥੀ ਜਿਹੜੇ ਹੋਰ ਜ਼ਿਲ੍ਹਿਆਂ ਚੋਂ ਪਹੁੰਚਣ ਲੱਗੇ ਆ, ਉਹ ਸਾਰੇ ਸਾਥੀ ਸਿੱਧਾ ਹੀ ਜਿਹੜਾ ਉੱਥੇ 11 ਵਜੇ ਤੋਂ ਪਹਿਲਾਂ ਉੱਥੇ ਅਨਾਜ ਮੰਡੀ ਮੁਹਾਲੀ ਜਿਹੜਾ ਵੇਰਕਾ ਚੌਂਕ ਮੁਹਾਲੀ ਦੇ ਨਾਲ ਉੱਥੇ ਸਮੇਂ ਪਹੁੰਚਣ, ਤਾਂ ਜੋ ਉੱਥੇ ਇਕੱਠੇ ਆਪਾਂ ਇੱਕੋ ਸਾਰ ਜਿਹੜੇ ਆ ਉਹ ਵਿਕਾਸ ਨਗਰ ਮੌਲੀ ਦੇ ਵਿੱਚ ਗੁਰੂ ਘਰ 'ਚ ਆਪਾਂ 12 ਵਜੇ ਤੋਂ ਪਹਿਲਾਂ ਐਂਟਰ ਕਰਕੇ ਉੱਥੇ ਮੀਟਿੰਗ ਜਿਹੜੀ ਆ ਪੂਰੇ 12 ਵਜੇ ਜਿਹੜੀ ਆ ਉਹ ਸ਼ੁਰੂ ਕੀਤੀ ਜਾਊਗੀ। ਸੋ ਸਾਰਿਆਂ ਨੂੰ ਬੇਨਤੀ ਆ ਵੀ ਕੋਈ ਵੀ ਸਾਥੀ ਸਾਧਨ ਕਰਕੇ ਆਪਣੇ ਮਿਸ਼ਨ ਵਿੱਚ ਨਾ ਰਹਿ ਸਕੇ। ਸੋ guru ravidas tiger force ਵੱਲੋਂ ਉਹ ਸਾਰੇ ਸਾਥੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਬਸ ਗੁਰੂ ਘਰ ਚੱਕ ਕੀਮ ਤੱਕ ਪਹੁੰਚ ਜਾਓ, ਅੱਗੇ ਲਿਜਾਣਾ ਜਿਹੜਾ ਉਹ ਸਾਡਾ ਕੰਮ ਹੈ। ਸੋ ਸਾਰਿਆਂ ਨੂੰ ਜੈ ਗੁਰਦੇਵ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।